ਬਣਾਉਣ ਦੇ ਵਿੱਚ ਥੋੜ੍ਹੀ ਸਾਨੂੰ ਦੇਰੀ ਹੋ ਗਈ। ਤੇ ਹੁਣ ਇਹ ਪਿੰਨੀਆਂ ਜਦੋਂ ਵੱਟ ਹੋ ਗਈਆਂ ਸਾਡੀਆਂ, ਉਸ ਤੋਂ ਬਾਅਦ ਸੁੱਕਣ ਤੋਂ ਬਾਅਦ ਅਸੀਂ ਪਿੰਨੀਆਂ ਪੈਕ ਕਰਕੇ ਤੁਹਾਡੇ ਤੱਕ ਜ਼ਰੂਰ ਪਹੁੰਚ ਕਰਾਂਗੇ ਜੀ। ਇਹਨਾਂ ਪਿੰਨੀਆਂ ਦੇ ਵਿੱਚ ਛੋਲਿਆਂ ਦਾ ਆਟਾ, ਖਸਖਸ ਤੇ ਐਕਸਟਰਾ ਡਰਾਈ ਫਰੂਟ ਤੁਸੀਂ ਦੇਖ ਸਕਦੇ ਹੋ ਜੀ। ਤੇ ਇਹਦੇ ਵਿੱਚ ਜਿਹੜੇ ਕਾਜੂ ਬਦਾਮ ਅਸੀਂ ਥੋੜ੍ਹੇ ਜਿਹੇ ਪੀਸ ਕੇ ਵੀ ਪਾਈ ਦੇ ਆ ਅਤੇ ਕੁੱਟ ਕੇ ਵੀ ਪਾਈ ਦੇ ਆ ਜੀ। ਤੇ ਤੁਸੀਂ ਦੇਖੋ, ਬੜੀ ਸਾਫ਼ ਸਫਾਈ ਦੇ ਨਾਲ ਇਹ ਪਿੰਨੀਆਂ ਘਰ ਵਿੱਚ ਤਿਆਰ ਹੋ ਰਹੀਆਂ ਜੀ, ਸ਼ੁੱਧ ਦੇਸੀ ਘਿਓ ਦੇ ਵਿੱਚ। ਤੇ ਛੋਲਿਆਂ ਦਾ ਆਟਾ ਵਿੱਚ ਖਸਖਸ, ਐਕਸਟਰਾ ਡਰਾਈ ਫਰੂਟ ਤੇ ਖੋਆ ਵੀ ਪਾਇਆ। ਤੇ 2 ਕਿਲੋ ਅਸੀਂ ਪਿੰਨੀਆਂ ਸਪੈਸ਼ਲ ਕਿਸੇ ਗਾਹਕ ਦੀਆਂ ਜੀ, ਤੁਹਾਨੂੰ ਦੱਸ ਵੀ ਦਿੰਦੇ ਆ, ਮਾਂਗਟਾ ਪਿੰਡ ਦੇ ਵਿੱਚ ਧਾਲੀਵਾਲ ਪੈਟਰੋਲ ਪੰਪ ਹੈ ਜੀ, ਭਗਵੰਤ ਸਿੰਘ ਵੀਰ ਜੀ ਦਾ। ਉਹਨਾਂ ਦੀਆਂ ਸਪੈਸ਼ਲ ਇਹ 2 ਕਿਲੋ ਪਿੰਨੀਆਂ, ਜਿਨ੍ਹਾਂ ਦੇ ਵਿੱਚ ਭੱਖੜਾ ਪਵਾਇਆ ਉਹਨਾਂ ਨੇ। ਕਹਿੰਦੇ ਜਿਹੜਾ ਖਾਵੇ ਭੱਖੜਾ, ਸਦਾ ਰਹੂਗਾ ਤਕੜਾ। ਸੋ ਭੱਖੜਾ ਪਾਇਆ ਹੋਇਆ ਜੀ ਇਹਦੇ ਵਿੱਚ, ਤੇ ਥੋੜ੍ਹੀ ਜਿਹੀ ਕੜੱਤਣ ਹੋ ਜਾਂਦੀ ਹੈ, ਇਸ ਕਰਕੇ ਅਸੀਂ ਸਾਰੇ 'ਚ ਨਹੀਂ ਪਾਉਂਦੇ ਹੈਗੇ। ਤੇ ਜੇ ਕੋਈ ਐਕਸਟਰਾ ਭੈਣ ਭਾਈ ਸਾਡੇ ਕੋਲੋਂ ਭੱਖੜਾ ਪਵਾਉਣਾ ਚਾਹੁੰਦਾ ਹੋਵੇ ਵਿੱਚ ਪਿੰਨੀਆਂ 'ਚ, ਉਹ ਵੀ ਸਾਡੇ ਕੋਲੋਂ ਪਵਾ ਸਕਦਾ ਜੀ। ਤੇ ਸ਼ੁਕਰੀਆ, ਮਿਹਰਬਾਨੀ। ਤੁਸੀਂ ਨੰਬਰ ਨੋਟ ਕਰੋ ਜੀ, 9592123016, KabalSinghRathaur, ਪਿੰਡ ਤੇ ਡਾਕਖਾਨਾ ਬੂਥਗੜ੍ਹ, ਰਾਹੋਂ ਰੋਡ, ਜ਼ਿਲ੍ਹਾ ਲੁਧਿਆਣਾ। ਤੇ ਤੁਸੀਂ ਇਹਨਾਂ ਨੰਬਰਾਂ ਦੇ ਉੱਪਰ ਸੰਪਰਕ ਕਰ ਸਕਦੇ ਹੋ ਜੀ। ਇਹ ਪਿੰਨੀਆਂ ਦਾ ਰੇਟ ਹੈਗਾ ਜੀ 3500 ਦੀਆਂ 5 ਕਿਲੋ, ਛੋਲਿਆਂ ਦਾ ਆਟਾ ਵਿਦ ਅਲਸੀ, ਐਕਸਟਰਾ ਡਰਾਈ ਫਰੂਟ, ਖਸਖਸ। ਕਿਸੇ ਨੇ ਖੋਆ ਪਵਾਉਣਾ ਹੋਵੇ, ਭੱਖੜਾ ਪਵਾਉਣਾ ਹੋਵੇ, ਉਹ ਆਪਣਾ ਪਹਿਲਾ ਆਰਡਰ ਸਾਨੂੰ ਦੱਸ ਦੇਵੇ ਜੀ। ਤੇ ਜਿਹੜੀਆਂ 2500 ਦੀਆਂ 5 ਕਿਲੋ ਤੁਸੀਂ ਦੇਖੋ ਜੀ ਬਣੀਆਂ ਪਈਆਂ, ਇਹ 2500 ਦੀਆਂ 5 ਕਿਲੋ ਆ ਜੀ। ਸਮਾਨ ਇਹਨਾਂ ਵਿੱਚ ਵੀ ਬਥੇਰਾ ਆ। ਹਰ ਕੋਈ ਭੈਣ ਭਰਾ ਜਿਹੜਾ ਆਪਣੇ ਘਰੇ ਨਾਰਮਲ ਪਿੰਨੀਆਂ ਬਣਾ ਕੇ ਖਾਂਦਾ, ਉਹਦੇ ਨਾਲੋਂ ਕਿਤੇ ਵਧੀਆ ਜੀ 2500 ਦੀਆਂ 5 ਕਿਲੋ, 500 ਰੁਪਏ ਕਿਲੋ ਵਾਲੀਆਂ ਪਿੰਨੀਆਂ। ਤੇ ਉਹਨਾਂ ਨੂੰ ਵੀ ਬਹੁਤ ਪਿਆਰ ਮਿਲ ਰਿਹਾ ਜੀ। ਬਾਕੀ ਆਪੋ ਆਪਣੇ ਗੁੰਜਾਇਸ਼ ਦੇ ਹਿਸਾਬ ਨਾਲ ਜਿੱਦਾਂ ਦੀ ਕੋਈ ਚਾਹਵੇ ਬੰਦਾ ਪਿੰਨੀ ਸਾਡੇ ਕੋਲ ਲੈ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਹ 2 ਕਿਲੋ ਪਿੰਨੀਆਂ ਮਾਂਗਟਾ ਪਿੰਡ ਜਾਣੀਆਂ ਜੀ, ਸਰਦਾਰ ਭਗਵੰਤ ਸਿੰਘ ਜੀ ਧਾਲੀਵਾਲ ਪੰਪ ਵਾਲੇ। ਉਹਨਾਂ ਨੇ ਇਹਦੇ ਵਿੱਚ ਖੋਆ ਵੀ ਪਵਾਇਆ ਅਤੇ ਐਕਸਟਰਾ ਤੌਰ ਤੇ ਇਹਦੇ 'ਚ ਭੱਖੜਾ ਵੀ ਪਵਾਇਆ ਜੀ। ਇਹ ਭੱਖੜੇ ਵਾਲੀਆਂ ਪਿੰਨੀਆਂ ਵਿੱਚ ਖੋਆ, ਵਿੱਚ ਖਸਖਸ, ਵਿੱਚ ਛੋਲਿਆਂ ਦਾ ਆਟਾ ਅਤੇ ਇਹਦੇ ਵਿੱਚ ਮਿੱਠਾ ਬਿਲਕੁਲ ਲਾਈਟ ਪਾਇਆ, ਕਿਉਂਕਿ ਉਹਨਾਂ ਨੂੰ ਸ਼ੂਗਰ ਵੀ ਹੈ। ਤੇ ਉਹਨਾਂ ਦੀਆਂ ਪੈਕ ਹੋ ਰਹੀਆਂ 2 ਕਿਲੋ।
ਮੈਂ ਵੀਡੀਓ।
ਹਾਂਜੀ, ਇਹ 5 ਕਿਲੋ ਪਿੰਨੀਆਂ ਜਾਣੀਆਂ ਜੀ, ਸਾਡਾ ਪਾਰਸਲ ਤਰਨ ਤਾਰਨ। ਪਹਿਲਾਂ ਵੀ 5 ਕਿਲੋ ਪਿੰਨੀਆਂ ਭੇਜੀਆਂ ਸੀ। ਇਹ ਬੜੌਦਾ ਵਾਲੇ ਸਰਦਾਰ ਜੀ, ਜਿਨ੍ਹਾਂ ਨੂੰ ਪਿਛਲੇ ਸਾਲ ਬਾਈ ਏਅਰ ਬੜੌਦਾ ਪਹੁੰਚੀਆਂ ਸੀ ਪਿੰਨੀਆਂ, ਬਾਈ ਏਅਰ ਗਈਆਂ ਸੀ, ਬੜੌਦਾ ਪਹੁੰਚੀਆਂ ਜੀ। ਹੁਣ ਉਹ ਤਰਨ ਤਾਰਨ ਆ ਗਏ ਨੇ।